ਦਾ ਪੂਰਾ ਨਾਮ ਮੇਰਾ ਵਿਕਰਮਜੀਤ ਸਿੰਘ ਹੈ, ਪਰ ਵਿੱਕੀ ਦੇ ਨਾਂ ਨਾਲ ਹੀ ਮੈਨੂੰ ਜਾਣਦੇ ਜ਼ਿਆਦਾਤਰ। ਆਲਮੋਸਟ ਹਰ ਸਾਲ ਆਉਣੇ ਆ, ਪਰ ਲਾਸਟ ਸਾਲ ਨਹੀਂ ਅਸੀਂ ਆਏ ਜੀ। ਐਤਕੀ ਅਸੀਂ ਆਪਦਾ ਨਵਾਂ ਘੋੜਾ ਲੈ ਕੇ ਡੇਵਿਡ ਪਹਿਲੀ ਵਾਰ ਆਏ ਹਾਂ ਇੱਥੇ ਮੇਲੇ 'ਚ। ਉਹਦੀ ਜੀ ਲਾਗਤ ਤਾਂ ਮੰਨ ਕੇ ਚੱਲੋ ਜੀ ਅਸੀਂ 21 ਕਰੋੜ ਰੁਪਈਆ ਉਹਦਾ ਅਸੀਂ ਮੁੱਲ ਰੱਖਿਆ ਹੋਇਆ ਘੋੜੇ ਦਾ ਜੀ। ਉਹ 3.5 ਸਾਲ ਉਹਦੀ ਉਮਰ ਹੈ ਜੀ। ਉਹ ਦਿਲਬਾਗ ਘੋੜੇ ਦਾ ਬੱਚਾ ਜੀ, ਮਾਂ ਉਹਦੀ ਰਾਜਹੰਸ ਦੀ। ਉਹਦੀ ਹਾਈਟ 72 ਇੰਚ ਹੈ ਜੀ। ਨਾਰਮਲ ਡਾਈਟ ਹੀ ਹੈ ਜੀ ਉਹਦੀ। ਉਹ ਸਾਡੇ ਕੋਲੇ ਘੋੜੀਆਂ ਵੱਡੀਆਂ ਹੋਣ ਕਰਕੇ ਸਾਡੀ ਬਰੀਡਿੰਗ ਹੀ ਰੱਬ ਨੇ ਇਹੋ ਜਿਹੀ ਬਖਸ਼ੀ ਹੈ ਕਿ ਹਾਈਟ ਵਿਦ ਕਰ ਗਿਆ ਜੀ, ਵਿਦ ਕਨਫਰਮੇਸ਼ਨ। ਉਹਦਾ ਰੂਟੀਨ 'ਚ ਹੀ ਆਪਾਂ ਜਦੋਂ ਵਿੰਟਰ ਸੀਜ਼ਨ ਆ ਜਾਂਦਾ, ਉਹ 'ਚ ਆਪਾਂ ਉਹਨੂੰ ਛੋਲੇ, ਬਾਜਰਾ, ਮੋਠ ਤੇ ਚੋਕਰ ਵਗੈਰਾ ਦਿੰਦੇ ਹਾਂ ਜੀ। ਗਰਮੀ 'ਚ ਉਹਦੀ ਡਾਈਟ ਚੇਂਜ ਕਰ ਦਿੰਦੇ ਹਾਂ, ਉਹ 'ਚ ਜਵੀਂ, ਜਿਉਂ ਤੇ ਛੋਲਿਆਂ ਦੀ ਚੂਰੀ ਕਰ ਦਿੰਦੇ ਹਾਂ ਜੀ। ਇਹ ਮਾਰਵਾੜੀ ਨਸਲ ਦਾ ਬਰੀਡ ਦਾ ਘੋੜਾ ਜੀ। ਖਾਸੀਅਤ ਹੀ ਆਲ ਇੰਡੀਆ ਦਾ ਸਭ ਤੋਂ ਉੱਚਾ ਘੋੜਾ ਜੀ, ਸੋਹਣਾ ਸੁਨੱਖਾ ਜੀ। ਇਹਦੇ ਬੱਚੇ ਬਹੁਤ ਵਧੀਆ ਆ ਰਹੇ ਆ ਜੀ। ਬਰੀਡਿੰਗ ਪਰਪਸ ਲਈ ਅੱਗੇ ਯੂਜ਼ ਹੋਣਾ ਜੀ ਇਹ ਘੋੜਾ। ਇਹ ਬਲੈਕ ਕਲਰ ਆ ਜੀ, ਇਹ ਤਿੰਨ ਪੈਰ ਵਾਈਟ ਆ ਜੀ, ਮੱਥੇ ਪੂਰਾ ਬਲੇਜ ਆ ਜੀ। ਇਹਦਾ ਜੀ ਪਹਿਲਾਂ ਜਦੋਂ ਇਹ ਜੰਮਿਆ ਸੀ ਜਿਸ ਦਿਨ ਜੀ, ਉਦੋਂ ਸਾਡੇ ਬਹੁਤ ਹੀ ਪਿਆਰੇ ਦੋਸਤ ਸੀਗੇ ਜੀ, ਉਹਨਾਂ ਨੇ 1 ਘੰਟੇ ਦਾ ਇਹਦਾ ਜੰਮਦੇ ਦਾ 1 ਕਰੋੜ ਰੁਪਈਆ ਆਫਰ ਕੀਤਾ ਸੀ ਸਾਨੂੰ ਜੀ। ਤੇ ਹੁਣ ਇਹਦਾ ਅਸੀਂ 21 ਕਰੋੜ ਰੁਪਈਆ ਮੁੱਲ ਰੱਖਿਆ ਹੋਇਆ ਘੋੜੇ ਦਾ। ਮੰਡੀ ਇੱਥੇ ਜੀ ਸਾਰਿਆਂ ਨੇ ਦੇਖਿਆ ਜੀ, ਚਲੋ ਜੋ ਵੱਡੇ ਬਰੀਡਰ ਆ ਉਹ ਘਰੇ ਵੀ ਆਉਂਦੇ ਜਾਂਦੇ ਰਹਿੰਦੇ ਆ ਜੀ। ਸਾਨੂੰ ਦੋ ਚਾਰ ਪਾਰਟੀਆਂ ਤੋਂ ਪਹਿਲਾਂ ਆਫਰ ਆਈ ਹੈ ਜੀ, ਕਰੋੜਾਂ ਰੁਪਈਆਂ 'ਚ ਆਫਰ ਆਈ ਹੈ ਜੀ।